ਕੈਨੇਡਾ ਤੇ ਅਮਰੀਕਾ ਦੋਵੇਂ ਦੇਸ਼ ਆਹਮੋ ਸਾਹਮਣੇ ਹੋ ਗਏ ਨੇ ਤੇ ਇਸ ਦੇ ਵਿਚਾਲੇ ਹੀ ਜਸਟਿਨ ਟਰੂਡੋ ਦਾ ਵੱਡਾ ਬਿਆਨ ਸਾਹਮਣੇ ਆ ਗਿਆ। ਜਸਟਿਨ ਟਰੂਡੋ ਦਾ ਬਿਆਨ ਜਿਸ ਬਾਬਤ ਸਾਹਮਣੇ ਆਇਆ ਤੇ ਉਸ ਨੂੰ ਲੈ ਕੇ ਹਲਚਲ ਪੈਦਾ ਹੋਈ ਹੈ ਔਰ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਡੋਨਾਲਡ ਟਰੰਪ ਨੇ ਇਹ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਤਾਂ ਹੁਣ ਉਹ ਪਿੱਛੇ ਨਹੀਂ ਹਟਣਗੇ, ਪੂਰਾ ਜਿਹੜਾ ਜਵਾਬ ਆ ਉਹ ਦਿੱਤਾ ਜਾਵੇਗਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰਕਾਰ ਹੁਣ ਕੀ ਕੁਝ ਵੱਡੇ ਬਿਆਨ ਜਸਟਿਨ ਟਰੂਡੋ ਦੇ ਵੱਲੋਂ ਦੇ ਦਿੱਤੇ ਗਏ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਹਿ ਦਿੱਤਾ ਹੈ ਕਿ ਉਹਨਾਂ ਦਾ ਦੇਸ਼ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸ਼ੁਰੂ ਕੀਤੇ ਗਏ ਵਪਾਰ ਯੁੱਧ ਵਿਰੁੱਧ ਲੜਾਈ ਤੋਂ ਪਿੱਛੇ ਨਹੀਂ ਹਟਣਗੇ। ਟਰੂਡੋ ਨੇ ਮੰਗਲਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਵੱਡੇ ਬਿਆਨ ਦਿੱਤੇ ਸੀ ਔਰ ਦੱਸਿਆ ਸੀਗਾ ਕਿ ਅਮਰੀਕਾ ਜਿਸ ਵਪਾਰ ਯੁੱਧ ਵਿੱਚ ਉਲਝੇ ਹੋਇਆ ਹੈ, ਉਸ ਦਾ ਕੋਈ ਤਰਕ ਨਹੀਂ ਬਣਦਾ ਹੈ, ਕੈਨੇਡਾ ਟਰੰਪ ਦੇ ਕਦਮਾਂ ਨੂੰ ਚੁਣੌਤੀ ਦੇਵੇਗਾ। ਦੱਸ ਦਈਏ ਕਿ ਹੁਣ ਜਸਟਿਨ ਟਰੂਡੋ ਨੇ ਇਹ ਕਹਿ ਦਿੱਤਾ ਕਿ ਅਮਰੀਕਾ ਨੇ ਕੈਨੇਡਾ ਦੇ ਵਿਰੁੱਧ ਵਪਾਰ ਸ਼ੁਰੂ ਕੀਤਾ ਹੈ, ਜੋ ਉਹਨਾਂ ਦਾ ਸਭ ਤੋਂ ਨਜ਼ਦੀਕੀ ਸਾਥੀ ਅਤੇ ਸਹਿਯੋਗੀ, ਉਹਨਾਂ ਦਾ ਸਭ ਤੋਂ ਨਜ਼ਦੀਕੀ ਦੋਸਤ ਹੈ ਔਰ ਨਾਲ ਦੀ ਨਾਲ ਹੁਣ ਕੈਨੇਡਾ ਦੇ ਬਦਲੇ ਦੀ ਕਾਰਵਾਈ ਜਿਹੜੀ ਆ ਉਹਨਾਂ ਨੂੰ ਦੁਹਰਾਵਾਂਗੇ। ਔਰ ਕੈਨੇਡੀਅਨ ਸਰਕਾਰ ਨੇ ਅਮਰੀਕਾ ਦੀ ਜਿਹੜੀ ਸਮਾਨਾਂ ਤੇ ਸ਼ੁਰੂਆਤੀ ਤੀਹ ਬਿਲੀਅਨ ਕੈਨੇਡੀਅਨ ਡਾਲਰ ਟੈਰਿਫ ਲਗਾ ਕੇ ਜਵਾਬੀ ਹਮਲਾ ਕੀਤਾ, ਜਿਸ ਵਿੱਚ ਇੱਕੀ ਦਿਨਾਂ ਦੇ ਸਮੇਂ ਵਿੱਚ ਹੋਰ ਇੱਕ ਸੌ ਪੱਚੀ ਬਿਲੀਅਨ ਜਿਹੜੇ ਕੈਨੇਡੀਅਨ ਡਾਲਰ ਨੇ ਜੋੜਨ ਦਾ ਵਾਅਦਾ ਵੀ ਕੀਤਾ। ਦੱਸ ਦਈਏ ਕਿ ਟਰੂਡੋ ਨੇ ਕਿਹਾ ਕਿ ਅਮਰੀਕੀ ਵਪਾਰ ਅਤੇ ਟਰੰਪ ਜਲਦ ਹੀ ਮਹਿਸੂਸ ਕਰਨਗੇ ਕਿ ਟੈਰਿਫ ਕਿੰਨਾ ਜਿੰਨਾ ਵਾ ਨੁਕਸਾਨਦੇਹ ਬਣਿਆ ਹੋਇਆ। ਔਰ ਕੈਮਰੇ ਤੇ ਅੱਗੇ ਇਹ ਵੀ ਬਹੁਤ ਵੱਡੇ ਬਿਆਨ ਜਿਹੜੇ ਨੇ ਉਹ ਦਿੱਤੇ ਗਏ ਨੇ ਜਸਟਿਨ ਟਰੂਡੋ ਦੇ ਵੱਲੋਂ, ਕਿਉਂਕਿ ਹੁਣ ਜਿਸ ਤਰੀਕੇ ਦੇ ਨਾਲ ਅਮਰੀਕਾ ਵੱਡੀ ਕਾਰਵਾਈ ਕਰ ਰਿਹਾ ਹੈ, ਟੈਰਿਫ ਜਿਹੜਾ ਲਗਾ ਦਿੱਤਾ ਗਿਆ ਹੈ ਔਰ ਦੋਵਾਂ ਦੇਸ਼ਾਂ ਦੇ ਵਿੱਚ ਤਲਖੀ ਜਿਹੜੀ ਆ ਵਧੀ ਹੋਈ ਹੈ ਔਰ ਇਹ ਤਲਖੀ ਇੱਕ ਭਿਆਨਕ ਰੂਪ ਧਾਰਨ ਕਰਦੀ ਹੋਈ ਦਿਖਾਈ ਦੇ ਰਹੀ ਹੈ ਔਰ ਦੋਵੇਂ ਦੇਸ਼ ਆਹਮੋ ਸਾਹਮਣੇ ਹੋ ਗਏ ਨੇ। ਇਸੇ ਤਰੀਕੇ ਦੇ ਨਾਲ ਹੁਣ ਟੈਰਿਫ ਮਾਮਲੇ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਜਸਟਿਨ ਟਰੂਡੋ ਨੇ ਇਹ ਵੱਡੇ ਆਰੋਪ ਲਗਾ ਦਿੱਤੇ ਨੇ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਡੋਨਾਲਡ ਟਰੰਪ ਨੇ ਉਹਨਾਂ ਦੇ ਵੱਲੋਂ ਹੁਣ ਐਕਸ਼ਨ ਲਿੱਤੇ ਜਾ ਰਹੇ ਨੇ, ਇਹ ਇਹਨਾਂ ਦਾ ਕੋਈ ਤਰਕ ਨਹੀਂ ਬਣਦਾ, ਪਰ ਉਹ ਮਹਿਸੂਸ ਕਰਨਗੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਐਕਸ਼ਨ ਲਏ ਨੇ, ਉਹਨਾਂ ਨੂੰ ਮਹਿਸੂਸ ਹੋਵੇਗਾ ਇਹ ਬੇਹੱਦ ਗਲਤ ਹੈ। ਤੇ ਦੱਸ ਦਈਏ ਕਿ ਟਰੂਡੋ ਨੇ ਟਰੰਪ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਕੈਨੇਡਾ ਦੀ ਆਰਥਿਕਤਾ ਨੂੰ ਪੂਰੀ ਤਰ੍ਹਾਂ ਢਾਹ ਢੇਰੀ ਹੁੰਦਾ ਦੇਖਣਾ ਚਾਹੁੰਦਾ ਹੈ ਤੇ ਇਸੇ ਲਈ ਉਹਨਾਂ ਨੇ ਇਸ ਨਾਲ ਸਾਨੂੰ ਵਿੱਚ ਮਿਲਾਉਣਾ ਜਿਹੜਾ ਵਾ ਆਸਾਨ ਹੋ ਜਾਵੇਗਾ, ਪਰ ਕਦੇ ਵੀ ਅਜਿਹਾ ਨਹੀਂ ਹੋਵੇਗਾ ਕਿ ਜਿਹੜਾ ਕੈਨੇਡਾ ਵਾ ਅਮਰੀਕਾ ਦਾ ਇਕਵੰਜਵਾਂ ਰਾਜ ਬਣੇਗਾ, ਅਜਿਹਾ ਨਹੀਂ ਹੋਵੇਗਾ, ਜਿਸ ਨੂੰ ਦੇਖਦੇ ਹੋਏ ਹੁਣ ਜਸਟਿਨ ਟਰੂਡੋ ਐਕਸ਼ਨ ਮੋਡ ਦੇ ਵਿੱਚ ਵੀ ਆ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਵੀ ਵੱਡੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਟਰੂਡੋ ਨੇ ਟਰੰਪ ਦੇ ਹੋਰ ਵੀ ਕਈ ਮਾਮਲਿਆਂ ਦੇ ਉੱਤੇ ਜਵਾਬ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਡਰੱਗ ਤਸਕਰੀ ਦੇ ਦੋਸ਼ ਜਿਹੜੇ ਕੈਨੇਡਾ ਦੇ ਉੱਤੇ ਲਗਾਏ ਸੀਗੇ ਔਰ ਡੋਨਾਲਡ ਟਰੰਪ ਨੇ ਉਹਨਾਂ ਨੂੰ ਲੈ ਕੇ ਕਿਹਾ ਕਿ ਅਜਿਹਾ ਬੇਹੱਦ ਬੇਬੁਨਿਆਦ ਜਿਹੜੇ ਸਾਡੇ ਉੱਤੇ ਦੋਸ਼ ਲਗਾਏ ਜਾ ਰਹੇ ਨੇ। ਤੇ ਦੱਸ ਦਈਏ ਕਿ ਹੁਣ ਦੋਵੇਂ ਦੇਸ਼ ਆਹਮੋ ਸਾਹਮਣੇ ਹੋ ਗਏ ਨੇ ਤੇ ਦੋਨਾਂ ਦੀ ਤਲਖੀ ਵਧੀ ਹੋਈ ਹੈ। ਇਸ ਦੇ ਚੱਲਦੇ ਹੀ ਜਸਟਿਨ ਟਰੂਡੋ ਦੇ ਵੱਲੋਂ ਵੱਡੇ ਬਿਆਨ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਸਰਕਾਰ ਐਕਸ਼ਨ ਲੈ ਰਹੀ ਹੈ ਤੇ ਅਸੀਂ ਹੁਣ ਪਲਟਵਾਰ ਕਰਾਂਗੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕੈਨੇਡਾ ਸਰਕਾਰ ਕੀ ਕੁਝ ਹੋਰ ਵੱਡੇ ਐਕਸ਼ਨ ਲੈਂਦੀ ਆ, ਅਮਰੀਕਾ ਦੇ ਉੱਤੇ ਕੀ ਕੁਝ ਹੁਣ ਨਵੇਂ ਜਿਹੜੇ ਆ ਸਟੰਟ ਖੇਡਣ ਦੀ ਤਿਆਰੀ ਦੇ ਵਿੱਚ ਕੈਨੇਡਾ ਸਰਕਾਰ ਹੈ।